ਤੁਸੀਂ ਤਸਵੀਰਾਂ ਵੇਖ ਸਕਦੇ ਹੋ, ਲੁਧਿਆਣਾ ਦੀਆਂ ਤਸਵੀਰਾਂ ਨੇ, ਜਿੱਥੇ ਕਿ ਸ਼੍ਰੀ Ram Mandir ਨੂੰ ਲੈ ਕੇ ਲੋਕਾਂ ਦੇ ਵਿੱਚ ਖੁਸ਼ੀ ਮਨਾਈ ਜਾ ਰਹੀ ਹੈ। ਪਟਾਕੇ ਚਲਾਏ ਜਾ ਰਹੇ ਨੇ, ਖੁਸ਼ੀਆਂ ਮਨਾਈਆਂ ਜਾ ਰਹੀਆਂ ਨੇ। ਬਹੁਤ ਹੀ ਸੁੰਦਰ ਨਜ਼ਾਰਾ ਇੱਥੇ ਵੇਖਣ ਨੂੰ ਮਿਲ ਰਿਹਾ ਹੈ।
500 साल वेट किया है, हमारे प्रभु राम आए हैं, हम बहुत खुश हैं।
रियल दिवाली तो आज है जब राम अपने घर पे आए हैं, ठीक है ना? तो असली दिवाली आज हुई हमारे लिए।
मिलके हम punjab को रंगला punjab बनाएंगे और बिजली के मामले में punjab को सरप्लस बनाएंगे।
24 ਘੰਟੇ ਬਿਜਲੀ ਰਹਿੰਦੀ ਹੈ ਜੀ, ਕੋਈ ਦਿੱਕਤ ਨਹੀਂ ਬਿਜਲੀ ਦੀ ਸਾਨੂੰ।
ਜਾਂ ਗਰੀਬਾਂ ਦਾ ਜਿਉਣ ਦਾ ਸਤਰ ਜਿਹੜਾ ਜੀਵਨ ਉੱਚਾ ਪੱਧਰ ਦਾ ਕਿਵੇਂ ਚੱਕ ਸਕਦੇ ਹਾਂ, ਇਹ ਸਾਡੀਆਂ ਪ੍ਰਾਇਓਰਟੀਜ਼ ਨੇ। ਮੇਰੇ ਤੇ ਯਕੀਨ ਤੁਸੀਂ ਕੀਤਾ ਤਾਂ ਯਕੀਨ ਰੱਖਿਓ, ਮੈਂ ਤੁਹਾਡਾ ਯਕੀਨ ਕਦੇ ਟੁੱਟਣ ਨਹੀਂ ਦਊਂਗਾ।
तो
ਮੇਰੀ ਝੋਪੜੀ ਕੇ ਬਾਗ ਅੱਜ ਖੁੱਲ ਜਾਏਂਗੇ, ਰਾਮ ਆਏਂਗੇ।
Pro Punjab TV ਦੇਖ ਰਹੇ ਹੋ ਤੁਸੀਂ, ਮੈਂ ਈਸ਼ਾ, ਤੇ ਮੇਰੇ ਪਿੱਛੇ ਤੁਸੀਂ ਤਸਵੀਰਾਂ ਵੇਖ ਸਕਦੇ ਹੋ, ਲੁਧਿਆਣਾ ਦੀਆਂ ਤਸਵੀਰਾਂ ਨੇ, ਜਿੱਥੇ ਕਿ ਸ਼੍ਰੀ Ram Mandir ਨੂੰ ਲੈ ਕੇ ਲੋਕਾਂ ਦੇ ਵਿੱਚ ਖੁਸ਼ੀ ਮਨਾਈ ਜਾ ਰਹੀ ਹੈ। ਵੱਡੀ ਗਿਣਤੀ ਦੇ ਵਿੱਚ ਇੱਥੇ ਲੋਕ ਨੇ ਜਿਹੜੇ ਇਕੱਠੇ ਹੋਏ ਹੋਏ ਨੇ, ਪਟਾਕੇ ਚਲਾਏ ਜਾ ਰਹੇ ਨੇ, ਖੁਸ਼ੀਆਂ ਮਨਾਈਆਂ ਜਾ ਰਹੀਆਂ ਨੇ। ਬਹੁਤ ਹੀ ਸੁੰਦਰ ਨਜ਼ਾਰਾ ਇੱਥੇ ਵੇਖਣ ਨੂੰ ਮਿਲ ਰਿਹਾ ਹੈ। ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਖੁਸ਼ੀ ਮਨਾਈ ਜਾ ਰਹੀ ਹੈ, ਪਟਾਕੇ ਚਲਾਏ ਜਾ ਰਹੇ ਨੇ। ਵੱਡੀ ਗਿਣਤੀ ਦੇ ਵਿੱਚ ਇੱਥੇ ਲੋਕ ਨੇ ਜਿਹੜੇ ਇਕੱਠੇ ਹੋਏ ਹੋਏ ਨੇ। ਸ਼੍ਰੀ Ram Mandir ਦੀ ਪ੍ਰਾਣ ਪ੍ਰਤਿਸ਼ਠਾ ਦਾ ਦਿਨ ਆ ਤੇ ਤਸਵੀਰਾਂ ਵੇਖ। ਸਰ, ਕਿੱਦਾਂ ਦਾ ਲੱਗ ਰਿਹਾ?
ਬਹੁਤ ਵਧੀਆ ਜੀ, ਜੈ ਸ਼੍ਰੀ ਰਾਮ।
ਜੀ, कैसा लग रहा है मैम आज?
बहुत बढ़िया लग रहा है, बहुत बढ़िया।
खुशी हो रही है?
बहुत खुशी हो रही है, हमारे Ram ji आए हैं।
कब से वेट कर रहे थे?
हाँ जी, बहुत साल, 500 साल वेट किया है, हमारे प्रभु राम आए हैं, हम बहुत खुश हैं।
आपको पता है आज क्या हुआ है?
हाँ जी।
क्या हुआ है?
Ram ji का 14 वर्ष वनवास हुआ।
500 साल बाद अपने घर आए हैं।
यस।
अच्छा, आज फिर से दिवाली मनाई जा रही है?
यस, हाँ, दोबारा दिवाली मनाई।
ਹੁਣ ਸਾਲ ਚ ਦੋ ਵਾਰ ਦੀਵਾਲੀ ਮਨਾਈ ਜਾ
हाँ जी, हाँ जी, ਹੁਣ
खूब दिवाली मनाएंगे, खूब दिवाली मनाएंगे, दो बार दिवाली
आएंगे। हमारे प्रभु राम हमारे घर पे आए हैं, हमें बहुत खुशी है।
रियल दिवाली तो आज है जब राम अपने घर पे आए हैं, ठीक है ना? तो असली दिवाली आज हुई हमारे लिए, तो जय श्री राम।
श्री Ram ji को ayodhya मिलने कब जा रहे हो?
जब वो बुलाएंगे, बहुत जल्दी जाएंगे।
जल्दी जाएंगे बहुत जल्दी।
ਜੀ, ਸੋ ਤੁਸੀਂ ਵੇਖੋਗੇ ਤਸਵੀਰਾਂ, ਬਹੁਤ ਹੀ ਖੂਬਸੂਰਤ ਨਜ਼ਾਰਾ ਇੱਥੋਂ ਵੇਖਣ ਨੂੰ ਮਿਲ ਰਿਹਾ ਹੈ। ਪੂਰੇ ਲੁਧਿਆਣਾ ਵਾਸੀ ਨੇ ਜਿਹੜੇ ਇੱਥੇ ਇਕੱਠੇ ਹੋਏ ਹੋਏ ਨੇ ਤੇ ਉਹਨਾਂ ਵੱਲੋਂ ਲਗਾਤਾਰ ਸ਼ਾਟਸ ਚਲਾਏ ਜਾ ਰਹੇ ਨੇ, ਪਟਾਕੇ ਚਲਾਏ ਜਾ ਰਹੇ ਨੇ, ਖੁਸ਼ੀਆਂ ਮਨਾਈਆਂ ਜਾ ਰਹੀਆਂ ਨੇ। ਪ੍ਰਾਣ ਪ੍ਰਤਿਸ਼ਠਾ ਦਾ ਦਿਨ ਹੈ ਅੱਜ। ਸਰ, ਕਿਵੇਂ ਦਾ ਲੱਗ ਰਿਹਾ?
ਬਹੁਤ ਵਧੀਆ ਜੀ, 500 ਸਾਲ ਬਾਅਦ ਬਹੁਤ ਸ਼ੁਭ ਦਿਨ ਆਇਆ ਹੈ। ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।
ਬਹੁਤ ਵਧੀਆ, ਸੀਰੀਅਸਲੀ ਇੰਨੀ ਖੁਸ਼ੀ ਹੋ ਰਹੀ ਹੈ ਕਿ 500 ਸਾਲ ਬਾਅਦ ਜੋ ਸਾਨੂੰ ram ji ਫੇਰ ਵਾਪਸ ਮਿਲੇ ਨੇ ayodhya ਦੇ ਵਿੱਚ। ਸੋ ਸਾਰਿਆਂ ਨੂੰ ਇਹੀ ਆਦੇਸ਼ ਹੈ, ਜੈ ਸ਼੍ਰੀ ਰਾਮ।
ਜਦੋਂ ayodhya ਦੀਆਂ ਤਸਵੀਰਾਂ ਬਾਹਰ ਆਈਆਂ, ਰਾਮ ਲੱਲਾ ਜੀ ਦੀ ਮੂਰਤੀ ਸਾਹਮਣੇ ਆਈ ਤਾਂ ਕਿੱਦਾਂ ਦਾ ਲੱਗਿਆ?
ਬਹੁਤ ਮਨ ਖੁਸ਼ ਹੋਇਆ ਜੀ, ਬਹੁਤ ਮਨ ਪ੍ਰਸੰਨ ਹੋਇਆ, ਮਨ ਭਾਵੋ ਭਾਵ ਹੋ ਗਿਆ, ਬਹੁਤ ਵਧੀਆ। ਜੈ ਸ਼੍ਰੀ ਰਾਮ।
ਸੋ ਤੁਸੀਂ ਵੇਖੋਗੇ ਕਿਵੇਂ ਲੋਕਾਂ ਦੇ ਵਿੱਚ ਖੁਸ਼ੀ ਦੀ ਲਹਿਰ ਹੈ ਤੇ ਪਟਾਕੇ ਚਲਾਏ ਜਾ ਰਹੇ ਨੇ ਤੇ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਕਿ ਕਿਵੇਂ ਖੁਸ਼ੀਆਂ ਨੇ ਜਿਹੜੀਆਂ ਮਨਾਈਆਂ ਜਾ ਰਹੀਆਂ, ਲਗਾਤਾਰ ਪਟਾਕੇ ਚੱਲ ਰਹੇ ਨੇ, ਸ਼ਾਟਸ ਚਲਾਏ ਜਾ ਰਹੇ ਨੇ, ਖੁਸ਼ੀਆਂ ਮਨਾਈਆਂ ਜਾ ਰਹੀਆਂ। ਵੱਡੀ ਗਿਣਤੀ ਦੇ ਵਿੱਚ ਇੱਥੇ ਇਕੱਠੇ ਹੋਏ ਹੋਏ ਨੇ। ਤਸਵੀਰਾਂ ਤੁਹਾਡੇ ਸਾਹਮਣੇ ਨੇ। ਸਰ, ਕਿਵੇਂ ਦਾ ਲੱਗ ਰਿਹਾ ਅੱਜ?
बहुत बढ़िया जी, बहुत आनंद आ रहा है, हमारे ram ji आए हैं बाकी अब बोलो।
ਜੀ। ਜੀ, ਸੋ ਜੈ ਸ਼੍ਰੀ ਰਾਮ ਦੇ ਨਾਅਰਿਆਂ ਦੇ ਨਾਲ ਜਿਹੜਾ ਤੁਸੀਂ ਵੇਖ ਸਕਦੇ ਹੋ ਜੈਕਾਰੇ ਲਗਾਏ ਜਾ ਰਹੇ ਨੇ, ਜੈਕਾਰਿਆਂ ਦੇ ਨਾਲ ਸ਼ਹਿਰ ਗੂੰਜ ਉੱਠਿਆ ਹੈ ਜੈ ਸ਼੍ਰੀ ਰਾਮ ਦੇ। ਪੁਲਿਸ ਪ੍ਰਸ਼ਾਸਨ ਹੈ ਜਿਹੜਾ, ਉਹਦੇ ਵੱਲੋਂ ਵੀ ਡਿਊਟੀ ਹੈ ਜਿਹੜੀ ਕਿ ਬਹੁਤ ਵਧੀਆ ਤਰੀਕੇ ਨਾਲ ਦਿੱਤੀ ਜਾ ਰਹੀ ਹੈ। ਸਰ, ਬਹੁਤ ਵੱਡਾ ਇਕੱਠ ਲੁਧਿਆਣਾ ਸ਼ਹਿਰ ਦੇ ਵਿੱਚ ਹੋਇਆ, ਸ਼੍ਰੀ ਰਾਮ ਆਏ ਨੇ, ਉਹਨਾਂ ਦੇ ਹਨਾ ਪ੍ਰਾਣ ਪ੍ਰਤਿਸ਼ਠਾ ਦਾ ਅੱਜ ਦਿਨ ਆ, ਕਿਵੇਂ ਦਾ ਲੱਗ ਰਿਹਾ?
ਬਹੁਤ ਅੱਛਾ ਲੱਗ ਰਿਹਾ, ਹਰ ਲੋਕਾਂ ਦੇ ਵਿੱਚ ਬੜਾ ਉਤਸ਼ਾਹ ਆ, ਬਹੁਤ ਜ਼ਿਆਦਾ ਰੌਣਕ ਲੱਗੀ ਇੱਥੇ, ਦੀਵਾਲੀ ਵਾਲਾ ਮਾਹੌਲ ਬਣਿਆ ਹੋਇਆ ਇੱਥੇ। ਮੈਂ ਕਹਿੰਦਾ ਪ੍ਰਮਾਤਮਾ ਇਹਨਾਂ ਦੇ ਨਾਲ ਹੀ ਸਾਰੇ ਜੁੜੇ ਰਹਿਣ।
ਸੋ ਤਸਵੀਰਾਂ ਮੈਂ ਕਹਿੰਦੀ ਇੱਕ ਵਾਰ ਜ਼ਰੂਰ ਦਿਖਾ ਦਿਓ ਕਿ ਕਿਸ ਤਰੀਕੇ।
ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ,
ਜੈ ਸ਼੍ਰੀ ਰਾਮ,
ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
राम में हो रहा है सब कुछ, राम में हो रहा है, सब प्रफुल्लित हो रहे हैं कि आज राम युग बना है दोबारा से। हम भाग्यशाली समझते हैं कि हमें भगवान राम मिले, इस युग में भगवान राम के दर्शन हुए। हम बहुत बहुत आभारी हैं आदरणीय मोदी जी के, मोदी सरकार के, कि ऐसा नेता देश को बार बार मिले। जय श्री राम।
ਰਾਮ ਲੱਲਾ ਜੀ ਦੀ ਮੂਰਤ ਜਦੋਂ ਸਾਹਮਣੇ ਆਈ, ਉਹਦੀ ਤਸਵੀਰ ਸਾਹਮਣੇ ਆਈ ਤਾਂ ਕਿਵੇਂ ਦਾ
वो तो अभी भी मन करता है कि हम उसको देखे जाएं, देखे जाएं, बस देखे जाएं। जय श्री राम।
ਸੋ ਦੇਖੋ ਕਿ ਜੈ ਸ਼੍ਰੀ ਰਾਮ ਦੇ ਜੈਕਾਰਿਆਂ ਦੇ ਨਾਲ ਸ਼ਹਿਰ ਗੂੰਜ ਉੱਠਿਆ ਹੋਇਆ ਹੈ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਕਿ ਤੇ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਕਿ ਕਿਸ ਤਰੀਕੇ ਦੇ ਨਾਲ ਰੌਣਕਾਂ ਨੇ ਲੱਗੀਆਂ ਹੋਈਆਂ, ਦੀਵਾਲੀ ਮਨਾਈ ਜਾ ਰਹੀ ਹੈ ਇੱਥੇ। ਤੇ ਉਧਰ ਜਾ ਕੇ ਵੀ ਲੋਕਾਂ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ ਕਿ ਕਿੰਨੀ ਕੁ ਉਹਨਾਂ ਨੂੰ ਖੁਸ਼ੀ ਹੋ ਰਹੀ ਹੈ, ਕਿਉਂਕਿ ਲਗਾਤਾਰ ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ ਦੇ ਜੈਕਾਰਿਆਂ ਦੇ ਨਾਲ ਸ਼ਹਿਰ ਗੂੰਜ ਉੱਠਿਆ ਹੈ। ਸੋ ਤਸਵੀਰਾਂ ਵੇਖੋ ਕਿ ਦੀਪਮਾਲਾ ਕੀਤੀ ਜਾ ਰਹੀ ਹੈ, ਮੋਮਬੱਤੀਆਂ ਲਗਾਈਆਂ ਜਾ ਰਹੀਆਂ ਨੇ, ਦੀਵੇ ਜਲਾਏ ਜਾ ਰਹੇ ਨੇ। ਤਸਵੀਰਾਂ ਵੇਖ ਸਕਦੇ ਹੋ ਤੁਸੀਂ ਕਿ ਬਹੁਤ ਖੂਬਸੂਰਤ ਤਸਵੀਰਾਂ ਤੁਹਾਨੂੰ ਵੇਖਣ ਨੂੰ ਮਿਲਣਗੀਆਂ। ਜੈ ਸ਼੍ਰੀ ਰਾਮ,
ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
ਬਹੁਤ ਜੋਸ਼ ਤੁਹਾਡੇ 'ਚ ਵੇਖਣ ਨੂੰ ਮਿਲ ਰਿਹਾ ਹੈ।
ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ। भारत का बच्चा बच्चा जय जय श्री राम बोलेगा। जय श्री
ਜੈ ਸ਼੍ਰੀ ਰਾਮ।
कैसा लग रहा है आज, कैसा लग रहा है?
बहुत बढ़िया लग रहा है, बढ़िया लग रहा है, बहुत बढ़िया।
मेरी झोपड़ी के भाग आज खुल जाएंगे, आएंगे। ओ मेरी झोपड़ी के भाग,
जय श्री राम, जय श्री राम।
ओ मेरी झोपड़ी के भाग आज खुल जाएंगे, राम आएंगे। ओ राम के भाग आज खुल जाएंगे, राम आएंगे। ओ मेरी झोपड़ी के भाग आज खुल जाएंगे, राम आएंगे। ओ राम आएंगे ते दर्श दिखाएंगे,
राम आएंगे,
ਰਾਮ ਆਏਂਗੇ। ਓ ਮੈਂ ਤਾਂ ਵੰਨਾਂ ਵਿੱਚੋਂ ਆਈ ਰਾਮ ਸੁਣ ਕੇ, ਰਾਮ ਸੁਣ ਕੇ। ਹੋ ਮੈਂ ਤਾਂ ਵੰਨਾਂ ਵਿੱਚੋਂ ਆਈ ਰਾਮ ਸੁਣ ਕੇ, ਰਾਮ ਸੁਣ ਕੇ। ਹੋ ਮੇਰੀ ਖੱਟੇ ਮਿੱਠੇ ਬੇਰਾਂ ਦਾ ਹੋ ਭੋਗ ਲਾਣਗੇ, ਰਾਮ ਆਣਗੇ।
Ram ji ਕੀ
ਜੈ ਸ਼੍ਰੀ ਰਾਮ, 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 ਜੈ ਸ਼੍ਰੀ ਰਾਮ।
सर, कैसा लग रहा है?
बहुत बढ़िया लग रहा है, बहुत बढ़िया। भगवान राम आज टेंट से उठकर अपने घर में पहुंचे हैं, तो पूरे देश में इसका बहुत ही अच्छे तरह से मना रहे हैं कि वो भगवान अपने घर में पहुंचे हैं।
ਜੀ, ਉੱਥੇ ਵੀ ਪੂਰੀਆਂ ਰੌਣਕਾਂ ਲੱਗੀਆਂ ਹੋਈਆਂ ਨੇ। ਲੁਧਿਆਣਾ ਸ਼ਹਿਰ ਵੀ ਜੈ ਸ਼੍ਰੀ ਰਾਮ ਦੇ ਜੈਕਾਰਿਆਂ ਦੇ ਨਾਲ ਗੂੰਜ
ayodhya ਬਣਿਆ ਹੋਇਆ ਹੈ, ayodhya ਬਣਿਆ ਹੋਇਆ ਹੈ।
ਬਸ ਕਦੋਂ ਪ੍ਰਭੂ ਦੀ ਕਿਰਪਾ ਹੋਵੇ ਸਾਨੂੰ ਵੀ ਬੁਲਾਣ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
ਸੋ ਤੁਸੀਂ ਵੇਖ ਸਕਦੇ ਹੋ ਰੌਣਕਾਂ ਪੂਰੀਆਂ ਲੱਗੀਆਂ। ਮੈਮ, ਕਿਵੇਂ ਦਾ ਲੱਗ ਰਿਹਾ ਹੈ?
ये लुधियाना नहीं लग रहा, ये ayodhya लग रही है, ये ayodhya.
ਦੀਪਮਾਲਾ ਕੀਤੀ ਜਾ ਰਹੀ ਹੈ, ਦੀਵਾਲੀ ਮਨਾਈ ਜਾ ਰਹੀ ਹੈ।
पूरी दिवाली है यहाँ पे।
ਬਹੁਤ ਵਧੀਆ ਲੱਗ ਰਿਹਾ ਜੀ, ਕਰਦਾ ਸਾਰੀ ਰਾਤ ਬਸ ਉਰੇ ਹੀ ਬੈਠੇ ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ ਨਾਰੇ ਲਗਾਤੇ ਰਹੀਏ। ਬਹੁਤ ਬਹੁਤ ਜ਼ਿਆਦਾ ਮਨ ਖੁਸ਼ ਹੋਇਆ ਅੱਜ।
ਸੋ ਦੇਖੋਗੇ, ਇੱਕ ਵਾਰ ਮੈਂ ਕਹੂੰਗੀ ਕੈਮਰਾਮੈਨ ਨੂੰ ਕਿ ਤਸਵੀਰਾਂ ਦਿਖਾਣ ਕਿਵੇਂ ਇੱਥੇ ਲੋਕ ਨੇ ਜਿਹੜੇ ਇਕੱਠੇ ਹੋਏ ਹੋਏ ਨੇ। ਜੈ ਸ਼੍ਰੀ ਰਾਮ ਦੇ ਜੈਕਾਰਿਆਂ ਦੇ ਨਾਲ ਲੁਧਿਆਣਾ ਗੂੰਜ ਰਿਹਾ ਹੈ ਤੇ ਕਿਹਾ ਜਾ ਰਿਹਾ ਹੈ ਕਿ ਇੱਥੇ ਲੁਧਿਆਣਾ ਨਹੀਂ ਲੱਗ ਰਿਹਾ, ਇਹ ayodhya ਲੱਗ ਰਹੀ ਆ। ਕੀ ਲੱਗ ਰਿਹਾ?
ਜੈ ਸ਼੍ਰੀ ਰਾਮ। ਸਾਨੂੰ ਇਹ ayodhya ਹੀ ਹੈ, ਸਾਡਾ ਗੁਰੂ ਘਰ ਵੀ ayodhya ਬਣ ਗਿਆ ਅੱਜ, ਜਦੋਂ ਕਿ ਮੇਰੇ ram ji ਆਪ ਆ ਗਏ, ਸਾਡੇ ਇੱਥੇ ਚੱਲ ਕੇ ਆਏ ਨੇ। ਸਾਨੂੰ ਬਹੁਤ ਹੀ ਬਹੁਤ ਅੱਛਾ ਲੱਗਿਆ। ਮੇਰੇ ram ji ਆਏ ਨੇ, ram ji ਆਏ ਨੇ, ram ji ਆਏ ਨੇ।
ਕਿਵੇਂ ਦਾ ਲੱਗ ਰਿਹਾ ਮੈਮ?
बहुत अच्छा लग रहा है, ayodhya यहीं पे बनी हुई है। जय श्री राम,
ਜੈ ਸ਼੍ਰੀ ਰਾਮ। ਸੋ ਦੇਖੋ ਕਿ ਜੈ ਸ਼੍ਰੀ ਰਾਮ ਹੋ ਰਹੀ ਹੈ, ਦੀਪਮਾਲਾ ਕੀਤੀ ਜਾ ਰਹੀ ਹੈ, ਕੈਂਡਲਸ ਲਗਾਈਆਂ ਜਾ ਰਹੀਆਂ ਨੇ, ਦੀਵੇ ਜਲਾਏ ਜਾ ਰਹੇ ਨੇ। ਜਿਵੇਂ ਕਿਹਾ ਜਾ ਰਿਹਾ ਸੀਗਾ ਕਿ ਦੀਵਾਲੀ ਨਾਲੋਂ ਵੀ ਵੱਡੀ ਦੀਵਾਲੀ ਹੈ ਜਿਹੜੀ ਕਿ ਇਸ ਵਾਰ ਮਨਾਈ ਜਾਏਗੀ ਤੇ ਉਮੀਦ ਕਰਦੇ ਆ ਜਿਹੜਾ ਪੂਰੇ ਭਾਰਤ ਦੇ ਵਿੱਚ ਜਿਹੜਾ ਇੱਕ ਮਾਹੌਲ ਬਣਿਆ ਹੋਇਆ ਹੈ, ਜੈ ਸ਼੍ਰੀ ਰਾਮ ਦੇ ਜੈਕਾਰਿਆਂ ਦੇ ਨਾਲ ਪੂਰਾ ਭਾਰਤ ਗੂੰਜ ਰਿਹਾ ਹੈ। ਤੇ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਤੇ ਤੁਸੀਂ ਵੀ ਇਸ ਪਲ ਨੂੰ ਇੰਜੋਏ ਕਰੋ। ਤੁਸੀਂ ਵੀ ਹੁਣ ਦੀਵਾਲੀ ਵਾਂਗ ਇਸੇ ਤਰ੍ਹਾਂ ਦੀਪਮਾਲਾ ਜਿਹੜੀ ਘਰ ਘਰ ਦੇ ਵਿੱਚ ਕਰੋ ਤੇ ਖੁਸ਼ੀਆਂ ਮਨਾਓ।